ਹਾਂਜੀ, ਜੇ ਤੁਸੀਂ ਗੌਰ ਕੀਤੀ ਹੋਵੇ ਤਾਂ ਕਲਾਸ ਦੇ ਵਿੱਚ ਸਾਰਿਆਂ ਨਾਲੋਂ ਜਿਹੜਾ ਹੁਸ਼ਿਆਰ ਬੱਚਾ ਹੁੰਦਾ ਹੈ, ਸਾਰਿਆਂ ਨਾਲੋਂ ਇੰਟੈਲੀਜੈਂਟ ਬੱਚਾ ਹੁੰਦਾ ਹੈ, ਉਹ ਸਾਰਿਆਂ ਨਾਲੋਂ ਵੱਡਾ ਗਧਾ ਹੁੰਦਾ ਹੈ, ਕਿਉਂਕਿ ਉਹਨੂੰ ਤੁਸੀਂ ਬਾਜ਼ਾਰ ਭੇਜ ਦਿਓ ਕੋਈ ਚੀਜ਼ ਲੈਣ ਵਾਸਤੇ ਤੇ ਨਾ ਤਾਂ ਉਹਨੂੰ ਚੰਗੀ ਮਾੜੀ ਚੀਜ਼ ਦਾ ਪਤਾ ਹੁੰਦਾ ਹੈ, ਤੇ ਜਿਹੜੀ ਦੁਕਾਨਦਾਰ ਨੇ ਉਹਨੂੰ ਚੀਜ਼ ਚਪੇਤੀ ਉਹੀ ਉਹ ਲੈ ਕੇ ਘਰੇ ਆ ਜਾਂਦਾ, ਨਾ ਉਹਨੂੰ ਰੇਟ ਤੁੜਾਉਣ ਦਾ ਪਤਾ ਹੈ। ਜੇ ਕਿਲੋਆਂ ਦੇ ਵਿੱਚ ਰੇਟ ਕਰਨਾ ਪੈ ਜੇ ਤਾਂ ਉਹਨੂੰ ਛੇਤੀ ਛੇਤੀ ਰੇਟ ਨਹੀਂ ਕੱਢਣਾ ਆਉਂਦਾ। ਜੇ ਤੁਸੀਂ ਉਹਨੂੰ ਸਬਜ਼ੀ ਲੈਣ ਭੇਜ ਦਿਓ ਚੰਗੀ ਮਾੜੀ, ਉਹਨੂੰ ਸਬਜ਼ੀ ਦਾ ਨਹੀਂ ਪਤਾ, ਗਲੀ ਸੜੀ ਸਬਜ਼ੀ ਘਰੇ ਚੱਕ ਲਿਆਉਂਦਾ। ਜੇ ਘਰੇ ਕੋਈ ਰਿਸ਼ਤੇਦਾਰ ਆ ਜੇ ਤਾਂ ਰਿਸ਼ਤੇਦਾਰਾਂ ਨਾਲ ਕਿਵੇਂ ਗੱਲ ਕਰੀਦੀ ਹੈ, ਇਹ ਵੀ ਉਹਨੂੰ ਨਹੀਂ ਪਤਾ। ਘਰ ਦੇ ਵਿੱਚ ਕੋਈ ਚੋਰ ਆ ਜੇ ਜਾਂ ਘਰ ਨੂੰ ਅੱਗ ਲੱਗ ਜੇ, ਉਦੋਂ ਕੀ ਕਰੀਦਾ ਹੁੰਦਾ, ਇਹ ਵੀ ਉਹਨੂੰ ਨਹੀਂ ਪਤਾ, ਕਿਉਂਕਿ ਉਹਨੂੰ ਵਿਚਾਰੇ ਨੂੰ ਨਾ ਤਾਂ ਸਕੂਲ ਵਾਲੇ ਇਹੋ ਜਿਹਾ ਕੁਝ ਸਿਖਾਉਂਦੇ ਨੇ ਵੀ ਦੁਨੀਆਦਾਰੀ ਕਿਵੇਂ ਚੱਲਦੀ ਹੈ, ਤੇ ਨਾ ਹੀ ਮਾਂ ਪਿਓ ਕੋਲ ਇੰਨਾ ਟਾਈਮ ਹੁੰਦਾ ਇਹ ਸਿਖਾਉਣ ਦਾ। ਤਾਂ ਉਹਦੀ ਜਿਹੜੀ ਜ਼ਿੰਦਗੀ ਆ, ਪਹਿਲਾਂ ਤਾਂ ਸਕੂਲ ਤੋਂ ਲੈ ਕੇ ਘਰੇ, ਘਰ ਤੋਂ ਟਿਊਸ਼ਨ, ਤੇ ਜਦੋਂ ਨੂੰ ਉਹਦੀ ਸਕੂਲ ਵਾਲੀ ਜਿਹੜੀ ਪੜ੍ਹਾਈ ਆ ਉਹ ਪੂਰੀ ਹੁੰਦੀ ਆ, ਫਿਰ ਉਹਨੂੰ ਕੰਪੀਟੀਸ਼ਨ ਦੇ ਐਗਜ਼ਾਮ ਦੇ ਵਿੱਚ ਬਿਠਾ ਦਿੰਦੇ ਨੇ। ਤੇ ਕੰਪੀਟੀਸ਼ਨ ਐਗਜ਼ਾਮ ਦੇਣ ਤੋਂ ਬਾਅਦ ਜਦੋਂ ਉਹ ਕਾਲਜ ਦੇ ਵਿੱਚ ਜਾਂਦਾ, ਤਾਂ ਜਦੋਂ ਨੂੰ ਉਹ ਕਾਲਜ ਦੀ ਪੜ੍ਹਾਈ ਪੂਰੀ ਕਰਦਾ, ਉਦੋਂ ਨੂੰ ਉਹਦੀ ਉਮਰ ਹੈ ਜਿਹੜੀ ਉਹ ਤੀਹ ਪੈਂਤੀ ਸਾਲ ਦੀ ਹੋ ਜਾਂਦੀ ਹੈ। ਤਾਂ ਤੀਹ ਪੈਂਤੀ ਸਾਲ ਦੀ ਉਮਰ 'ਚ ਕਈ ਜਵਾਕ ਤਾਂ ਜਿਹੜੇ ਉਹ ਕਹਿੰਦੇ ਵਿਆਹ ਹੀ ਨਹੀਂ ਕਰਾਉਂਦੇ। ਉਹ ਕਹਿੰਦੇ ਆ ਵੀ ਜਿੰਨਾ ਚਿਰ ਅਸੀਂ ਸੈੱਟ ਨਹੀਂ ਹੁੰਦੇ ਓਨਾ ਚਿਰ ਵਿਆਹ ਨਹੀਂ ਕਰਾਉਂਦੇ, ਤੇ ਸੈੱਟ ਉਹ ਸਾਰੀ ਜ਼ਿੰਦਗੀ ਹੁੰਦੇ ਨਹੀਂ ਤੇ ਵਿਆਹ ਉਹ ਕਰਾਉਂਦੇ ਨਹੀਂ। ਤੇ ਜੇ ਉਹ ਵਿਆਹ ਕਰਾ ਵੀ ਲੈਣ ਤਾਂ ਵਿਆਹ ਲੰਮਾ ਸਮਾਂ ਚੱਲਦਾ ਨਹੀਂ, ਛੇਤੀ ਤਲਾਕ ਹੋ ਜਾਂਦਾ, ਛੇਤੀ ਟੁੱਟ ਜਾਂਦਾ। ਜੇ ਫਿਰ ਵੀ ਵਿਆਹ ਤਲਾਕ ਨਾ ਹੋਵੇ, ਲੰਮਾ ਸਮਾਂ ਚੱਲ ਜੇ, ਤਾਂ ਫਿਰ ਜਵਾਕ ਨਹੀਂ ਹੁੰਦਾ। ਜੇ ਜਵਾਕ ਨਹੀਂ ਹੁੰਦਾ ਫਿਰ ਆਈਵੀਐਫ ਸੈਂਟਰਾਂ ਕੋਲੇ ਜਾਂਦੇ ਆ, ਉੱਥੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਜਿਹੜਾ ਸਪਰਮ ਉਹ ਲੈ ਰਹੇ ਨੇ ਕਿ ਕਿਹਦਾ ਉਹ ਸਪਰਮ ਹੈ ਤੇ ਕਿਹਦਾ ਸਪਰਮ ਉਹ ਦੇ ਰਹੇ ਨੇ। ਜਿੰਨਾ ਵੀ ਇਹ ਸਪਰਮ ਹੈ ਸਾਰੇ ਦਾ ਸਾਰਾ ਜੈਨੇਟਿਕ ਮੋਡੀਫਾਈਡ ਹੈ। ਤਾਂ ਇਸ ਤਰੀਕੇ ਦਾ ਜਿਹੜਾ ਮਾਹੌਲ ਆ ਅੱਜ ਚੱਲ ਰਿਹਾ ਹੈ, ਕਿਉਂਕਿ ਜਿੰਨਾ ਵੀ ਇਹ ਮਾਹੌਲ ਚੱਲ ਰਿਹਾ ਹੈ ਇਸੇ ਦਾ ਹੀ ਕਾਰਨ ਹੈ ਜਿਹੜਾ ਤਲਾਕਾਂ ਦੀ ਗਿਣਤੀ ਹੈ ਜਿਹੜੀ ਉਹ ਦਿਨੋਂ ਦਿਨ ਵੱਧ ਰਹੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਤੁਹਾਨੂੰ ਅੱਜ ਦਾ ਜਿਹੜਾ ਮਾਹੌਲ ਹੈ ਚੱਲ ਰਿਹਾ ਉਹ ਕਿਵੇਂ ਦਾ ਲੱਗਦਾ ਹੈ। ਹਾਂਜੀ, ਧੰਨਵਾਦ।